ਇਹ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਅੱਗੇ ਵੀ ਪਹੁੰਚਾਇਓ, ਇਸ ਕਰਕੇ ਤਾਂ ਜੋ ਫਿਲਪਾਈਨ ਦੇ ਬਾਰੇ ਤੇ Manila ਦੇ ਬਾਰੇ ਤੁਹਾਡੀ ਰਾਏ ਆ ਜਿਹੜੀ ਉਹ ਬਦਲ ਜਾਣੀ ਆ, ਕਿਉਂਕਿ ਹੁਣ ਤੱਕ ਅਸੀਂ ਫਿਲਪਾਈਨ ਦੇ ਵੱਖ-ਵੱਖ ਹਿੱਸਿਆਂ ਦੇ ਬਾਰੇ ਤੇ Manila ਦੇ ਵਿੱਚ ਰਹਿੰਦੇ ਪੰਜਾਬੀਆਂ ਦੇ ਬਾਰੇ ਇੱਕੋ ਜਿਹੀ ਗੱਲ ਹੀ ਸੁਣੀ ਆ, ਲਗਭਗ ਇੱਕੋ ਹੀ ਗੱਲ ਸੁਣੀ ਆ ਕਿ ਭਾਈ ਇੱਥੇ ਗੋਲੀ ਬਹੁਤ ਚੱਲਦੀ ਆ, ਇੱਥੇ ਪਤਾ ਕੋਈ ਨਹੀਂ ਕੌਣ ਕਿਹਨੂੰ ਮਾਰ ਦੇਵੇ, ਇੱਥੇ ਤਾਂ ਜੀ ਦੁਸ਼ਮਣੀਆਂ ਬੜੀਆਂ ਹੈਗੀਆਂ, ਇੱਥੇ ਜੀ ਗੁੰਡਾਗਰਦੀ ਬਹੁਤ ਆ, ਇੱਥੇ ਜੀ ਹਿੰਸਕ ਵਰਤਾਰੇ ਵਾਲੇ ਲੋਕ ਬਹੁਤ ਆ, ਇੱਥੇ ਮਿੰਟ ਦੇ ਵਿੱਚ ਬੰਦਾ ਮਾਰ ਕੇ ਭੱਜ ਜਾਂਦੇ ਆ। ਸੱਚਾਈ ਕੀ ਆ? ਅਸੀਂ ਹੁਣ ਤੱਕ ਇੱਥੇ Manila ਦੇ ਵਿੱਚ ਸੈਂਕੜੇ ਪੰਜਾਬੀਆਂ ਨੂੰ ਇਹੀ ਸਵਾਲ ਕੀਤਾ ਤੇ ਜਿੰਨੇ ਵੀ ਪੰਜਾਬੀਆਂ ਨੂੰ ਮਿਲੇ ਆ ਉਹਨਾਂ ਦੇ ਵਿੱਚੋਂ ਸ਼ਾਇਦ ਇੱਕ ਜਾਂ ਦੋ ਐਸੇ ਹੋਣਗੇ ਜਿਹੜੇ ਕਿ Five-Six ਵਾਲੇ ਕੰਮ ਤੋਂ ਬਿਨਾਂ ਕੋਈ ਹੋਰ ਕੰਮ ਕਰਦੇ ਹੋਣ। ਪਹਿਲੀ ਗੱਲ ਤਾਂ ਵੀ Five-Six ਕੀ ਆ? Five-Six ਦਾ ਮਤਲਬ ਇਹ ਆ ਕਿ ਪੰਜ ਹਜ਼ਾਰ ਰੁਪਈਆ ਦੇਣਾ ਤੇ ਛੇ ਹਜ਼ਾਰ ਰੁਪਈਆ ਚਾਲੀ ਦਿਨ ਦੇ ਵਿੱਚ, ਤੀਹ ਦਿਨ ਦੇ ਵਿੱਚ, ਪੰਜਾਹ ਦਿਨ ਦੇ ਵਿੱਚ ਵਾਪਸ ਲੈਣਾ ਵਿਆਜ ਸਮੇਤ। ਯਾਨੀ ਕਿ ਜਿੰਨੇ ਵੀ ਪੰਜਾਬੀ ਇੱਥੇ ਵਸਦੇ ਆ, ਪਚਾਨਵੇਂ ਫੀਸਦੀ ਤੋਂ ਵੱਧ ਪੰਜਾਬੀਆਂ ਦਾ ਕੰਮ ਇੱਥੇ ਵਿਆਜੂ ਪੈਸੇ ਦੇਣਾ, ਯਾਨੀ ਕਿ ਫਾਈਨਾਂਸ ਦਾ ਕੰਮ ਹੈਗਾ। ਇਹਨੂੰ Five-Six ਦੇ ਕਰਕੇ ਜਾਣਦੇ, ਪੰਜ ਛੇ ਦੇ ਕਰਕੇ ਜਾਣਦੇ ਆ, ਪੰਜ ਦੇਣਾ ਛੇ ਲੈਣਾ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਪੰਜ ਹਜ਼ਾਰ ਹੀ ਦਿੰਦੇ ਆ। ਕਿਸੇ ਨੇ ਕਿਸੇ ਨੂੰ ਲੱਖ ਰੁਪਈਆ ਵੀ ਦਿੱਤਾ ਹੋਇਆ, ਕਿਸੇ ਨੇ ਕਿਸੇ ਨੂੰ ਵੀਹ ਹਜ਼ਾਰ ਰੁਪਈਆ ਵੀ ਦਿੱਤਾ ਹੋਇਆ, ਕਿਸੇ ਨੇ ਕਿਸੇ ਨੂੰ ਅੱਠ ਲੱਖ ਰੁਪਈਆ ਵੀ ਦਿੱਤਾ ਹੋਇਆ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਉਸ ਤਰੀਕੇ ਦੀਆਂ ਕਿਸ਼ਤਾਂ ਕੀਤੀਆਂ ਹੁੰਦੀਆਂ। ਦੂਜੀ ਗੱਲ ਇਹ ਆ ਵੀ ਇੱਥੇ ਜਿਹੜੇ ਗੋਲੀ ਚੱਲਦੀ ਆ, ਜਿਹੜੇ ਪੰਜਾਬੀ ਮਾਰੇ ਜਾਂਦੇ ਆ, ਹੋ ਸਕਦਾ ਵੱਖੋ ਵੱਖਰੇ ਕਈ ਕਾਰਨ ਹੋਰ ਵੀ ਹੋਣ ਜੋ ਬੀਤੇ ਦੇ ਵਿੱਚ ਵਾਪਰੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਛੋੜੇ ਪਏ, ਸਾਨੂੰ ਇਸ ਗੱਲ ਦਾ ਦੁੱਖ ਆ। ਪਰ ਜੋ ਸਾਨੂੰ ਜਾਣਕਾਰੀ ਮਿਲੀ ਆ, ਪੰਜਾਬੀਆਂ ਦੀ ਪੰਜਾਬੀਆਂ ਨਾਲ ਲੜਾਈ ਦਾ ਵੀ ਇੱਕ ਕਾਰਨ ਹੈ ਇੱਥੇ। ਤੁਹਾਡੀ ਪੰਜਾਬੀਆਂ ਦੇ ਨਾਲ, ਜਿਵੇਂ ਮੇਰੀ ਕਿਸੇ ਹੋਰ ਨਾਲ, ਉਹਦੀ ਕਿਸੇ ਮੇਰੇ ਨਾਲ, ਸਾਡੀ ਕਿਸੇ ਹੋਰ ਦੇ ਨਾਲ ਕੋਈ ਦੁਸ਼ਮਣੀ ਚੱਲਦੀ ਆ, ਕਿਸੇ ਨਾਲ ਕੋਈ ਅੜੀ ਫਸੀ ਚੱਲਦੀ ਆ, ਉਹਦੇ ਕਰਕੇ ਵੀ ਇਹ ਘਟਨਾਵਾਂ ਵਾਪਰਦੀਆਂ। ਕਿਉਂਕਿ ਇੱਥੇ ਗਾਹਕ ਉਹਦੇ ਆ ਜਿਹੜੇ ਉਹ ਮੈਂ ਲੈ ਜਾਣੇ ਆ, ਉਹਦੇ ਆ ਜਿਹੜੇ ਐ ਨਹੀਂ ਜਾਣ ਦੇਣੇ, ਇੱਕ ਦੂਜੇ ਦੇ ਬੰਦੇ ਪੱਟਣ ਵਾਲੇ ਵਰਤਾਰੇ ਵੀ ਹੈਗੇ ਕਈ ਥਾਵਾਂ ਦੇ ਉੱਤੇ। ਉਸ ਤੋਂ ਅਗਲੀ ਗੱਲ ਇਹ ਵੀ ਵੱਧ ਤੋਂ ਵੱਧ ਵਿਆਜ ਤੇ ਘੱਟ ਤੋਂ ਘੱਟ ਵਿਆਜ ਵਾਲਾ ਕੰਮ ਵੀ ਆ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਕਿਸੇ ਨੂੰ ਦਸ ਹਜ਼ਾਰ ਰੁਪਇਆ ਦਿੱਤਾ, ਤੁਸੀਂ ਚਾਲੀ ਦਿਨ ਦੇ ਵਿੱਚੋਂ ਵਸੂਲ ਕਰਨਾ ਵਿਆਜ ਸਮੇਤ, ਤੇ ਅਗਲੇ ਨੇ ਆ ਕੇ ਇਹ ਗੱਲ ਕਹਿਤੀ ਗਾਹਕ ਨੂੰ, ਕਸਟਮਰ ਨੂੰ ਕਿ ਭਾਈ ਚਾਲੀ ਦਿਨ ਦੇ ਵਿੱਚ ਨਹੀਂ, ਮੈਂ ਸੱਠ ਦਿਨਾਂ ਦੇ ਵਿੱਚ ਪੈਸੇ ਲੈ ਲਊ। ਫਿਰ ਕੋਈ ਹੋਰ ਮੁਕਾਬਲੇ ਦੇ ਵਿੱਚ ਆਇਆ, ਉਹਨੇ ਕਿਹਾ ਜੀ ਸੱਠ ਦਿਨ ਦੇ ਵਿੱਚ ਨਹੀਂ, ਮੈਂ ਅੱਸੀ ਦਿਨਾਂ ਦੇ ਵਿੱਚ ਪੈਸੇ ਲੈ ਲਊ। ਇਸ ਤਰੀਕੇ ਦੇ ਨਾਲ ਮੁਕਾਬਲੇਬਾਜ਼ੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਮਨ ਦੇ ਵਿੱਚ ਈਰਖਾ ਵੀ ਪੈਦਾ ਹੁੰਦੀ ਹੈ। ਕਈ ਵਾਰੀ ਕੋਈ ਔਰਤਾਂ ਦੇ ਕਰਕੇ ਜਾਂ ਕੋਈ ਹੋਰ ਗੱਲਾਂ ਬਾਤਾਂ ਦੇ ਕਰਕੇ ਵੀ ਆਪਸ ਦੇ ਵਿੱਚ ਦੁਸ਼ਮਣੀਆਂ ਚੱਲਦੀਆਂ, ਜਿਹਦੇ ਕਰਕੇ ਗੋਲੀ ਵਾਲੀ ਖਬਰ ਕਈ ਥਾਵਾਂ ਦੇ ਉੱਤੇ ਆ ਜਾਂਦੀ ਆ, ਜਿਹੜੀ ਕਿ ਨਹੀਂ ਆਉਣੀ ਚਾਹੀਦੀ, ਗੋਲੀ ਦੇ ਪੱਖ ਦੇ ਵਿੱਚ ਨਹੀਂ ਆ। ਪਰ ਇੱਕ ਕਾਰਨ ਹੋਰ ਸਭ ਤੋਂ ਵੱਡਾ, ਮੰਨ ਲਓ ਕਿ ਕੋਈ ਪੰਜਾਬੀ ਜਾਂ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਮੋਟਰਸਾਈਕਲ ਦੇ ਉੱਤੇ ਕਲੈਕਸ਼ਨ ਕਰਕੇ ਲੋਕਾਂ ਤੋਂ ਕਿਸ਼ਤਾਂ ਇਕੱਠੀਆਂ ਕਰਕੇ ਜਾ ਰਿਹਾ ਤੇ ਰਾਹ ਦੇ ਵਿੱਚ ਉਹਨੂੰ ਲੁੱਟ ਖੋਹ ਵਾਲੇ ਪੈ ਜਾਂਦੇ ਆ। ਫਿਲਪੀਨੇ ਲੋਕ ਆ ਜਿਹੜੇ ਉਹ ਕੁਝ ਕੁ ਕੁਝ ਕੁ ਕ੍ਰਿਮੀਨਲ ਮਾਈਂਡ ਦੇ ਵੀ ਹੈਗੇ ਆ, ਕੁਝ ਕੁ ਲੋਕ ਜਿਹੜੇ ਕਿ ਨਸ਼ੇ ਪੱਤੇ ਦੇ ਆਦੀ, ਜਿਵੇਂ ਕਿ ਸਾਡੇ ਪੰਜਾਬ ਦੇ ਵਿੱਚ ਵੀ ਆ, ਜਿਵੇਂ ਕਿ ਸਾਡਾ ਸਿਰ ਪਾੜ ਕੇ ਤੇ ਸਾਡੀ ਚੀਜ਼ ਖੋਹ ਕੇ ਲੈ ਜਾਂਦੇ, ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ, ਇੱਥੇ ਵੀ ਇਵੇਂ ਆ। ਪਰ ਸਾਨੂੰ ਕਈ ਬੰਦੇ ਮਿਲੇ ਜਿਨ੍ਹਾਂ ਨੇ ਗੱਲ ਕਹੀ ਕਿ ਸਾਨੂੰ ਰਾਹ ਦੇ ਵਿੱਚ ਘੇਰ ਲਿਆ ਜੀ ਦੋ ਸਾਲ ਪਹਿਲਾਂ, ਉਹ ਕਹਿੰਦੇ ਮੋਟਰਸਾਈਕਲ ਦੇ, ਅਸੀਂ ਮੋਟਰਸਾਈਕਲ ਦਿੱਤਾ ਤੇ ਆਪ ਸਾਈਡ ਤੇ ਖੜ ਗਏ, ਉਹ ਲੈ ਕੇ ਚਲੇ ਗਏ। ਪਰ ਜੇ ਅਸੀਂ ਉੱਥੇ ਵਿਰੋਧ ਕਰਦੇ, ਅਸੀਂ ਇਹ ਗੱਲ ਕਹਿੰਦੇ ਵੀ ਮੋਟਰਸਾਈਕਲ ਨੂੰ ਹੱਥ ਲਾ ਕੇ ਦਿਖਾ, ਅਸੀਂ ਭਿੱਟਦੇ, ਉਹ ਹਥਿਆਰ ਲੈ ਕੇ ਆਏ, ਸਾਡਾ ਨੁਕਸਾਨ ਕਰਕੇ ਜਾਨੀ ਤੌਰ ਤੇ ਭੱਜ ਸਕਦੇ ਸੀ। ਇਹ ਵੱਖੋ ਵੱਖਰੇ ਕਾਰਨ ਆ ਵੀ ਭਾਈ ਗੋਲੀ ਕਿਉਂ ਚੱਲਦੀ ਆ। ਹੋ ਸਕਦਾ ਕੋਈ ਲੁਕਵਾਂ ਕਾਰਨ ਵੀ ਹੋਵੇ ਜਿਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਆ, ਪਰ ਮੁੱਢਲੇ ਤੌਰ ਦੇ ਉੱਤੇ ਕਾਰਨ ਆਪਸ ਦੇ ਵਿੱਚ ਮੁਕਾਬਲੇਬਾਜ਼ੀ ਵੀ ਆ, ਲੁੱਟਾਂ ਖੋਹਾਂ ਵੀ ਕਾਰਨ ਹੈਗਾ। ਪਰ ਜੇ ਆਪਾਂ ਲੁੱਟਾਂ ਖੋਹਾਂ ਦੀ ਗੱਲ ਕਰਦੇ ਆ ਜਾਂ ਆਪਾਂ ਗੋਲੀ ਚੱਲਣ ਦੀ ਗੱਲ ਕਰਦੇ ਆ, ਮੈਂ ਕੋਈ ਸਫਾਈ ਨਹੀਂ ਦਿੰਦਾ ਇਸ ਦੇਸ਼ ਦੀ ਵੀ ਭਾਈ ਅਸੀਂ ਕਹਿ ਦਈਏ ਵੀ ਭਾਈ ਨਾ ਨਾ ਇੱਥੇ ਤਾਂ ਐਂ ਹੋ ਜਾਂਦਾ। ਪਰ ਜੇ ਆਪਾਂ ਤੁਲਨਾ ਕਰਕੇ ਦੇਖੀਏ, ਮੈਂ ਜਲੰਧਰ ਦੇ ਵਿੱਚ ਰਹਿਣਾ, ਰਾਮਾ ਮੰਡੀ ਦੇ ਵਿੱਚ ਕਿਹੜੇ ਵੇਲੇ ਗੋਲੀ ਚੱਲ ਗਈ, ਅਗਲੇ ਘੰਟੇ ਦੇ ਵਿੱਚ ਕੀ ਕੁਝ ਹੋ ਗਿਆ ਤੁਹਾਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਗੋਲੀ ਕਿੱਥੇ ਨਹੀਂ ਚੱਲਦੀ ਤੇ ਲੁੱਟ ਖੋਹ ਕਿੱਥੇ ਨਹੀਂ ਹੁੰਦੀ, ਨਸ਼ੇੜੀ ਕਿੱਥੇ ਨਹੀਂ ਹੈਗੇ ਤੇ ਪੰਜਾਬੀਆਂ ਦੀ ਆਪਸ ਦੇ ਵਿੱਚ ਲਾਗ ਡਾਟ ਕਿੱਥੇ ਨਹੀਂ ਹੈਗੀ। ਹੁਣ ਇਹ ਸਾਰੀਆਂ ਗੱਲਾਂ ਦਾ ਚਿੰਤਨ ਕਰਕੇ ਦੇਖਿਓ, ਪੰਜਾਬੀਆਂ ਦੀ ਇੱਕ ਪਿੰਡ ਦੇ ਵਿੱਚ ਸਾਰਿਆਂ ਦੀ ਥੋੜ੍ਹੀ ਬਣਦੀ ਆ। ਆਪਾਂ ਕਿਸ ਤਰੀਕੇ ਦੀਆਂ ਸਰਪੰਚੀ ਦੀਆਂ ਚੋਣਾਂ ਲੜਦੇ ਆ, ਆਪਾਂ ਕਿਵੇਂ ਵੈਰ ਵਿਰੋਧ ਪਕਾਉਂਦੇ ਆ, ਕਿਵੇਂ ਖਾਨਦਾਨੀ ਦੁਸ਼ਮਣੀ ਚੱਲਦੀ ਆ, ਕਿਵੇਂ ਸਰਪੰਚੀ ਦੇ ਚੱਕਰ ਦੇ ਵਿੱਚ ਗੋਲੀਆਂ ਚੱਲਦੀਆਂ, ਬੰਦੇ ਮਾਰੇ ਜਾਂਦੇ ਆ। ਕੋਈ ਦਿਨ ਐਸਾ ਹੈ ਪੰਜਾਬ ਦੇ ਵਿੱਚ ਜਿਸ ਦਿਨ ਗੋਲੀ ਨਹੀਂ ਚੱਲਦੀ? ਕੋਈ ਦਿਨ ਐਸਾ ਹੈ ਗੁਆਂਢੀ ਸੂਬੇ ਦੇ ਵਿੱਚ ਜਿੱਥੇ ਗੋਲੀ ਨਹੀਂ ਚੱਲਦੀ? ਇਹਦਾ ਮਤਲਬ ਇਹ ਨਹੀਂ ਕਿ ਜੇਕਰ ਭਾਈ ਜਲੰਧਰ ਦੇ ਵਿੱਚ ਇੱਕ ਹਿੱਸੇ ਦੇ ਵਿੱਚ ਗੋਲੀ ਚੱਲ ਗਈ, ਉੱਥੇ ਕੋਈ ਵਾਰਦਾਤ ਵਾਪਰ ਗਈ ਤਾਂ ਪੂਰਾ ਪੰਜਾਬ ਹੀ ਮਾੜਾ, ਸਾਰੇ ਪੰਜਾਬ ਦੇ ਵਿੱਚ ਆਹੀ ਕੁਝ ਹੋਈ ਜਾਂਦਾ। ਘਟਨਾਵਾਂ ਘੱਟ ਜਾਂ ਵੱਧ ਵਾਪਰਨ ਉਹ ਬਹੁਤ ਮਾੜੀ ਗੱਲ ਆ। ਪਰ ਇਹ ਆਪਾਂ ਕਹਿ ਦਈਏ ਵੀ ਭਾਈ ਪੂਰਾ ਦੇਸ਼ ਹੀ ਇਸ ਕੰਮ ਦੇ ਵਿੱਚ ਲੱਗਾ, ਵੀ ਭਾਈ ਇੱਥੇ ਤਾਂ ਕੁਝ ਹੋ ਹੀ ਨਹੀਂ ਸਕਦਾ। ਇੱਥੇ ਸਾਨੂੰ ਪੰਜਾਬੀ ਉਹ ਵੀ ਮਿਲੇ ਜਿਹੜੇ ਕਿ ਸੱਠ ਸੱਠ ਸਾਲ ਤੋਂ ਰਹਿੰਦੇ ਆ, ਜਿਹੜੇ ਪੰਤਾਲੀ ਪੰਤਾਲੀ ਸਾਲ ਤੋਂ ਰਹਿੰਦੇ ਆ, ਜਿਹੜੇ ਪੰਜ ਪੰਜ ਸਾਲ ਤੋਂ ਰਹਿੰਦੇ ਆ। ਹੁਣ ਉਸ ਤੋਂ ਅਗਲੀ ਗੱਲ ਆ, ਇਹ ਪੰਜਾਬੀਆਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਇੱਥੇ ਪੱਕੇ ਨਹੀਂ ਹੋ ਸਕਦੇ, ਤੁਹਾਨੂੰ ਇੱਥੇ ਸਿਟੀਜ਼ਨਸ਼ਿਪ ਨਹੀਂ ਮਿਲਦੀ ਜਿੰਨੀ ਦੇਰ ਤੱਕ ਤੁਸੀਂ ਫਿਲਪੀਨੀ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਉਂਦੇ। ਬਹੁਤਿਆਂ ਦੇ ਕੋਲੇ ਵਰਕ ਪਰਮਿਟ ਹੈਗੇ ਆ, ਪਰ ਇੱਥੋਂ ਦੀ ਕਰੰਸੀ ਆ ਜਿਹੜੀ ਕੋਈ ਬਹੁਤ ਮਜ਼ਬੂਤ ਵੀ ਨਹੀਂ। ਜੇ ਆਪਾਂ ਗੱਲ ਕਹਿ ਲਈਏ ਵੀ ਭਾਈ ਇੱਥੋਂ ਦੇ ਇੱਕ ਪੀਸੋ ਚੱਲਦਾ ਇੱਥੇ, ਜਿਵੇਂ ਆਪਣੇ ਸਾਡੇ ਰੁਪਈਏ ਆ, ਇੱਥੇ ਪੀਸੋ ਕਰੰਸੀ ਆ। ਇਹ ਵੀ ਨਹੀਂ ਗੱਲ ਵੀ ਭਾਈ ਇਹਨਾਂ ਦੇ ਇੱਕ ਪੀਸੋ ਦੇ ਉਧਰ ਪੰਜਾਹ ਬਣ ਜਾਂਦੇ ਆ, ਤੀਹ ਬਣ ਜਾਂਦੇ, ਵੀਹ ਬਣ ਜਾਂਦੇ ਆ, ਬਹੁਤ ਮਾਮੂਲੀ ਜਿਹਾ ਅੰਤਰ ਆ। ਜੇ ਇੱਥੇ ਇੱਕ ਲੱਖ ਤੇ ਪੰਜ ਹਜ਼ਾਰ ਪੀਸੋ ਹੋਵੇ, ਲਗਭਗ ਭਾਰਤ ਦੇ ਵਿੱਚ ਡੇਢ ਲੱਖ ਰੁਪਈਆ ਉਹਦਾ ਬਣਦਾ, ਯਾਨੀ ਕਿ ਇੰਨਾ ਕੁ ਅੰਤਰ ਹੈਗਾ। ਪਰ ਫਿਰ ਵੀ ਇੱਥੇ ਪੰਜਾਬੀ ਕਿਉਂ ਰਹਿੰਦੇ ਆ, ਫਿਰ ਵੀ ਇੱਥੇ ਭਾਰਤੀ ਕਿਉਂ ਰਹਿੰਦੇ ਆ, ਫਿਰ ਵੀ ਇੱਥੇ ਕਾਰੋਬਾਰ ਕਿਉਂ ਕਰਦੇ? ਉਹਦਾ ਮੈਂ ਤੁਹਾਨੂੰ ਹੋਰ ਕਾਰਨ ਦੱਸਦਾ ਕਿ ਇੱਥੇ ਇਮਾਨਦਾਰੀ ਹਲੇ ਜਿਉਂਦੀ ਆ। ਮੰਨ ਲਓ ਇੱਥੇ ਪਚਾਨਵੇਂ ਫੀਸਦੀ ਪੰਜਾਬੀਆਂ ਦੇ ਕੰਮ ਆ ਜਿਹੜੇ ਕੋਈ ਪੰਜ ਲੱਖ ਰੁਪਈਆ ਇਨਵੈਸਟ ਕਰੀ ਬੈਠਾ, ਕੋਈ ਪੰਜਾਹ ਲੱਖ ਕਰੀ ਬੈਠਾ, ਕੋਈ ਕਰੋੜ ਕਰੀ ਬੈਠਾ। ਉਹ ਆਂਦੇ ਜੀ ਸਾਡੇ ਪੈਸੇ ਮਰਨ ਦੀ ਦਰ ਆ ਜਿਹੜੀ ਉਹ ਦਸ ਫੀਸਦੀ ਵੀ ਹੈ ਨਹੀਂ, ਤੇ ਕਿਸੇ ਨਾਲ ਕੋਈ ਅਸਟਾਮ ਦੇ ਉੱਤੇ ਲਿਖਤ ਪੜਤ ਹੈ ਨਹੀਂ। ਇਹ ਨਹੀਂ ਕਿ ਮੰਨ ਲਓ ਮੈਨੂੰ ਵਿਆਜੂ ਪੈਸੇ ਚਾਹੀਦੇ ਆ ਤੇ ਤੁਸੀਂ ਪੈਸੇ ਦੇਣ ਵਾਲੇ ਆ, ਕੋਈ ਲਿਖਤ ਪੜਤ ਨਹੀਂ, ਕੋਈ ਖਾਲੀ ਚੈੱਕ ਨਹੀਂ ਲੈ ਰਹੇ, ਕਈ ਵਾਰ ਤਾਂ ਗਰੰਟਰ ਵੀ ਕੋਈ ਨਹੀਂ ਹੁੰਦਾ। ਸੋ ਜ਼ੁਬਾਨੀ ਕਲਾਮੀ ਗੱਲਾਂ, ਤੇ ਨੱਬੇ ਫੀਸਦੀ ਲੋਕ ਆ ਜਿਹੜੇ ਉਹ ਜ਼ੁਬਾਨ ਦੇ ਉੱਤੇ ਖਰੇ ਉਤਰਦੇ, ਤੁਹਾਨੂੰ ਆਵਾਜ਼ ਮਾਰ ਕੇ ਵੀ ਪੈਸੇ ਦਿੰਦੇ ਵੀ ਭਾਈ ਅੱਜ ਤੁਹਾਡੀ ਕਿਸ਼ਤ ਖੜੀ ਆ। ਤੁਹਾਡੇ ਜਾਂਦਿਆਂ ਨੂੰ ਜਦੋਂ ਤੁਸੀਂ ਕਿਸ਼ਤ ਲੈਣ ਜਾਂਦੇ, ਹਰ ਰੋਜ਼ ਕਿਸ਼ਤ ਲੈਣ ਜਾਣਾ ਹੁੰਦਾ, ਤੁਸੀਂ ਆਪ ਜਾਂਦੇ ਜਾਂ ਮੁੰਡਾ ਰੱਖਿਆ, ਉਹ ਆਪ ਪੈਸੇ ਓਨੇ ਵਜੇ ਤਿਆਰ ਰੱਖੀ ਬੈਠੇ ਹੁੰਦੇ ਆ। ਹੁਣ ਤੁਸੀਂ ਪੰਜਾਬ ਦੇ ਵਿੱਚ ਲਾ ਲਓ, ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ ਭਾਰਤ ਦੇ ਵਿੱਚ ਇਹ ਆ ਵੀ ਜੇਕਰ ਰਿਸ਼ਤਾ ਖਰਾਬ ਕਰਨਾ ਕਿਸੇ ਨੂੰ ਪੈਸੇ ਦੇ ਦਿਓ।
ਤੁਸੀਂ ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤੁਸੀਂ ਆਂਢ ਗੁਆਂਢ 'ਚ ਦੇਖ ਲਓ, ਤੁਸੀਂ ਦੋਸਤੀ ਮਿੱਤਰਚਾਰੀ ਦੇ ਵਿੱਚ ਵੇਖ ਲਓ। ਜੇ ਤੁਸੀਂ ਰਿਸ਼ਤਾ ਖਰਾਬ ਕਰਨਾ, ਤੁਸੀਂ ਕਿਸੇ ਨੂੰ ਪੈਸੇ ਦੇ ਦਿਓ, ਤੁਸੀਂ ਕਿਸੇ ਨੂੰ ਕਹੋ ਜੀ ਕਿ ਆਹ ਲੈ ਵੀਰੇ ਤੈਨੂੰ ਲੋੜ ਆ, ਆਹ ਲੈ ਪੰਜ ਹਜ਼ਾਰ ਰੁਪਈਆ, ਬਾਅਦ ਵਿੱਚ ਤੁਹਾਡਾ ਫੋਨ ਨਹੀਂ ਚੱਕਦਾ। ਇੱਥੇ ਇਵੇਂ ਨਹੀਂ ਹੁੰਦਾ। ਉਹ ਬਾਅਦ ਵਿੱਚ ਤੁਹਾਡੇ ਬਾਰੇ ਗੱਲਾਂ ਕਰਨ ਲੱਗ ਪੈਂਦਾ, ਬੰਦਾ ਹੀ ਮਾੜਾ, ਬੰਦਾ ਹੀ ਗੰਦਾ, ਬੰਦਾ ਹੀ ਘਟੀਆ, ਇਹਨੂੰ ਤਾਂ ਆਪਾਂ ਬੁਲਾ ਕੇ ਨਹੀਂ ਰਾਜ਼ੀ। ਇੱਥੇ ਇਹ ਗੱਲ ਨਹੀਂ ਕਰਦੇ। ਇੱਥੇ ਇਹ ਨਹੀਂ ਵੀ ਭਾਈ ਤੁਹਾਨੂੰ ਕੇਸ ਲਾਉਣਾ ਪੈ ਜਾਊਗਾ ਕਚਹਿਰੀ ਦੇ ਵਿੱਚ, ਕਿਉਂਕਿ ਇੱਥੇ ਜ਼ੁਬਾਨੀ ਕਲਾਮੀ ਸਹੀ ਕੁਝ ਚੱਲਦਾ। ਹਾਂ, ਕਈ ਪੈਸੇ ਮਰ ਵੀ ਜਾਂਦੇ ਆ। ਜਦੋਂ ਪੈਸੇ ਮਰ ਜਾਂਦੇ ਆ ਤੇ ਉਸ ਤੋਂ ਬਾਅਦ ਫਿਰ ਇਹ ਨਹੀਂ ਵੀ ਭਾਈ ਉਹਨਾਂ ਨਾਲ ਲੜ ਪਓ, ਉਹਦੇ ਨਾਲ ਭਿੜ ਪਓ, ਗਾਲਾਂ ਕੱਢੋ। ਜੇਕਰ ਤੁਸੀਂ ਆਹ ਕੁਝ ਕਰੋਗੇ ਫਿਰ ਤੁਹਾਡੀ ਗਾਹਕੀ ਵੀ ਖਰਾਬ ਹੁੰਦੀ ਆ, ਫਿਰ ਤੁਹਾਡੀ ਦੁਸ਼ਮਣੀ ਵੀ ਵੱਧਦੀ ਆ। ਦਸ ਫੀਸਦੀ ਪੈਸੇ ਕਹਿੰਦੇ ਜੀ ਅਸੀਂ ਮੰਨ ਕੇ ਚੱਲਦੇ ਵੀ ਮਰ ਹੀ ਜਾਣੇ ਆ, ਪਰ ਇੱਥੇ ਵਿਆਜ ਦਰ ਕਾਫੀ ਆ। ਜੇ ਹੁਣ ਤੁਸੀਂ ਪੰਜ ਹਜ਼ਾਰ ਰੁਪਇਆ ਦੇ ਕੇ ਤੇ ਚਾਲੀ ਦਿਨਾਂ ਦੇ ਵਿੱਚ ਛੇ ਹਜ਼ਾਰ ਰੁਪਇਆ ਲੈਣਾ, ਤੇ ਮਤਲਬ ਵਿਆਜ ਦਰ ਕਾਫੀ ਆ। ਉਹ ਵਿਆਜ ਦਰ ਜਿਹੜੀ ਵੱਧ ਆ, ਉਹਦੇ ਕਰਕੇ ਜੇਕਰ ਤੁਹਾਡੇ ਦਸ ਫੀਸਦੀ ਪੈਸੇ ਮਰ ਵੀ ਜਾਂਦੇ, ਤੁਸੀਂ ਬਹੁਤਾ ਹਿਲਦੇ ਨਹੀਂ, ਆਰਥਿਕ ਤੌਰ ਦੇ ਉੱਤੇ ਹਿਲਦੇ ਨਹੀਂ, ਤੁਹਾਡੇ ਕੋਲੇ ਵਸੀਲਾ ਰੋਜ਼ੀ ਰੋਟੀ ਦਾ, ਰੋਟੀ ਪਾਣੀ ਦਾ ਬਣਿਆ ਰਹਿੰਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਭਾਈ ਇੱਥੇ ਜੇ ਆਪਾਂ ਗੱਲ ਕਹਿ ਦਈਏ ਪੰਜਾਬ ਦੇ ਵਿੱਚ ਕਿ ਭਾਈ ਆਹ ਮੈਂ ਤੈਨੂੰ ਪੈਸੇ ਦਿੱਤੇ ਆ, ਅਸਟਾਮ ਤੇ ਵੀ ਲਿਖ ਲਿਆ, ਖਾਲੀ ਚੈੱਕ ਵੀ ਦਿੱਤਾ, ਬੰਦਾ ਪੈਸੇ ਮੰਨ ਲਓ ਮੁੱਕਰ ਗਿਆ ਜਾਂ ਕਹੇ ਜੀ ਮੈਂ ਦੇਣੇ ਨਹੀਂ, ਤੁਸੀਂ ਕੀ ਕਰੋਗੇ ਵੀ ਭਾਈ ਚੈੱਕ ਖਾਲੀ ਦਾ ਕੇਸ ਲਾ ਦੋਗੇ, ਫਿਰ ਤੁਸੀਂ ਦੋ ਤਿੰਨ ਸਾਲ ਕੇਸ ਭੁਗਤੀ ਜਾਓ, ਫਿਰ ਤੁਹਾਡਾ ਉਧਰ ਖਰਚਾ ਹੋਈ ਜਾਊਗਾ। ਮਤਲਬ ਇਹ ਆ ਵੀ ਇੱਕ ਇਮਾਨਦਾਰੀ ਦੇ ਸਿਰ ਦੇ ਉੱਤੇ ਸਾਰਾ ਕੁਝ ਖੜਾ ਤੇ ਜ਼ੁਬਾਨ ਦੇ ਸਿਰ ਦੇ ਉੱਤੇ ਇਹ ਫਾਈਨਾਂਸ ਦਾ ਕੰਮ ਚੱਲਦਾ। ਤੇ ਪੰਜਾਬੀਆਂ ਨੂੰ ਇਹ ਕਿੱਤਾ ਰਾਸ ਆਇਆ। ਸਭ ਤੋਂ ਵੱਡੀ ਗੱਲ ਇਹ ਆ, ਜਿਹੜੇ ਨਵੇਂ ਆਉਂਦੇ ਬਹੁਤੇ ਉਹ ਵੀ ਇਸੇ ਕੰਮ ਦੇ ਵਿੱਚ ਆ। ਪਰ ਸਾਨੂੰ ਕਈ ਭੈਣਾਂ ਵੀਰਾਂ ਨੇ ਗੱਲ ਕਹੀ ਵੀ ਜਿਹੜੀ ਸਾਡੀ ਅਗਲੀ ਪੀੜ੍ਹੀ ਜਿਹੜੀ ਇੱਥੇ ਪੈਦਾ ਹੋਈ ਆ, ਉਹ ਇਸ ਕੰਮ ਨੂੰ ਪਸੰਦ ਨਹੀਂ ਕਰਦੀ ਜਾਂ ਘੱਟ ਪਸੰਦ ਕਰਦੀ ਆ। Five-Six ਦਾ ਕੰਮ ਕਰਕੇ ਪੰਜ ਹਜ਼ਾਰ ਦੇ ਕੇ ਛੇ, ਜਿਹਨੂੰ ਪੰਜ ਛੇ ਦਾ ਕੰਮ ਕਹਿੰਦੇ ਆ, ਇਹ ਕੰਮ ਕਰ ਕਰਕੇ ਪੰਜਾਬੀਆਂ ਨੇ ਆਪਦੇ ਪਿੰਡਾਂ ਦੇ ਵਿੱਚ ਘਰ ਵੀ ਪੱਕੇ ਕੀਤੇ ਆ, ਆਪਦੇ ਬੱਚੇ ਵੀ ਪੜ੍ਹਾਏ ਆ। ਕਿਸੇ ਦੇ ਬੱਚੇ ਇੰਗਲੈਂਡ ਦੇ ਵਿੱਚ ਆ, ਕਿਸੇ ਦੇ ਕੈਨੇਡਾ ਦੇ ਵਿੱਚ ਆ, ਕਿਸੇ ਦੇ ਅਮਰੀਕਾ ਦੇ ਵਿੱਚ ਆ, ਉਹਨਾਂ ਨੇ ਇਸ ਤਰੀਕੇ ਦੇ ਨਾਲ ਆ। ਪਰ ਕਈਆਂ ਦੇ ਬੱਚੇ ਇੱਥੇ ਵੀ ਸੋਹਣੀ ਸਟੱਡੀ ਕਰ ਰਹੇ ਆ, ਹੋਰ ਵੱਖ-ਵੱਖ ਅਹੁਦਿਆਂ ਦੇ ਉੱਤੇ, ਉੱਚੇ ਅਹੁਦਿਆਂ ਦੇ ਉੱਤੇ ਪਹੁੰਚੇ ਆ। ਉਹ ਕਹਿੰਦੇ ਵੀ ਜਿੰਨੀ ਕੁ ਸਾਡੀ ਸਮਝ ਸੀ ਅਸੀਂ ਆਪਦੇ ਤਰੀਕੇ ਨਾਲ ਇਹ ਕੰਮ ਕਰ ਲਿਆ। ਤੇ ਇੱਕ ਗੱਲ ਹੋਰ ਕਹਿੰਦੇ ਆ, ਉਹ ਕਹਿੰਦੇ ਵੀ ਇਸ ਕੰਮ ਦੇ ਵਿੱਚ ਪਰਿਵਾਰ ਦੇ ਲਈ ਸੋਸ਼ਲ, ਸਮਾਜਿਕ ਤੌਰ ਦੇ ਉੱਤੇ ਵਕਤ ਬਹੁਤ ਨਿਕਲਦਾ। ਮੰਨ ਲਓ ਤੁਸੀਂ ਸੌ ਗਾਹਕ ਨੇ ਤੁਹਾਡੇ ਜਾਂ ਪੰਜਾਹ ਗਾਹਕ ਨੇ, ਤੁਸੀਂ ਉਹਨਾਂ ਦੇ ਕੋਲੋਂ ਪੰਜਾਹਾਂ ਦੇ ਕੋਲੋਂ ਜਾ ਕੇ ਕਲੈਕਸ਼ਨ ਕਰਨੀ ਆ, ਤੁਸੀਂ ਜਾਣਦੇ ਵੀ ਮਿੰਟ ਤਾਂ ਇੱਕ ਹੀ ਲੱਗਦਾ ਇੱਧਰ ਜਾ ਕੇ, ਫਿਰ ਅੱਗੇ ਦਸ ਮਿੰਟ ਦਾ ਸਫ਼ਰ ਤੈਅ ਕੀਤਾ, ਉੱਧਰੋਂ ਪੈਸੇ ਫੜੇ, ਫਿਰ ਉੱਧਰ ਪੰਜ ਮਿੰਟ ਦਾ ਸਫ਼ਰ ਤੈਅ ਕੀਤਾ, ਉੱਧਰੋਂ ਪੈਸੇ ਫੜੇ। ਇਹ ਤਾਂ ਹੈ ਨਹੀਂ ਵੀ ਤੁਸੀਂ ਸੌ ਕਿਲੋਮੀਟਰ 'ਚ ਪੈਸੇ ਖਿਲਾਰੇ ਆ, ਸ਼ਹਿਰ ਸ਼ਹਿਰ ਦੇ ਵਿੱਚ ਹੀ ਹੋਣਗੇ ਨਾ, ਖੇੜੇ ਖੇੜੇ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਹੀ ਹੋਣਗੇ, ਜਿਹੜੇ ਨਗਰ ਖੇੜੇ ਦੇ ਵਿੱਚੋਂ ਰਹਿੰਦੇ ਆ, ਗਲੀ ਗੁਆਂਢ 'ਚ ਰਹਿੰਦੇ ਆ। ਉਹ ਕਹਿੰਦੇ ਵੀ ਬਾਕੀ ਸਾਰਾ ਦਿਨ ਸਾਡੇ ਕੋਲ ਵਿਹਲਾ ਹੁੰਦਾ, ਅਸੀਂ ਸਵੇਰੇ ਤਿੰਨ ਚਾਰ ਘੰਟੇ ਕੰਮ ਤੇ ਲਾਏ, ਉਸ ਤੋਂ ਬਾਅਦ ਅਸੀਂ ਆਪਦੇ ਪਰਿਵਾਰ ਦੇ ਲਈ ਜਾਂ ਬਾਕੀ ਹੋਰ ਕੰਮਾਂ ਕਾਜਾਂ ਵਾਸਤੇ ਵਕਤ ਕੱਢ ਲੈਂਦੇ ਆ। ਉਹ ਕਹਿੰਦੇ ਬਾਕੀ ਦੇਸ਼ਾਂ ਦੇ ਵਿੱਚ ਇਵੇਂ ਨਹੀਂ, ਉੱਥੇ ਸ਼ਿਫਟਾਂ ਦਾ ਚੱਕਰ ਆ ਵੀ ਭਾਈ ਪਰਿਵਾਰ ਦੇ ਇੰਨੇ ਮੈਂਬਰ ਕਿਸੇ ਹੋਰ ਵੇਲੇ ਸ਼ਿਫਟ ਤੇ ਜਾਂਦੇ, ਇੰਨੇ ਮੈਂਬਰ ਕਿਸੇ ਹੋਰ ਵੇਲੇ ਜਾਂਦੇ ਆ। ਸੋ ਵੱਖ-ਵੱਖ ਕਾਰਨ ਆ ਜਿਨ੍ਹਾਂ ਦੀ ਪੜਤਾਲ ਕਰਨੀ ਬਣਦੀ ਆ। ਅਸੀਂ ਕਈ ਵਾਰੀ ਰਾਏ ਬਣਾ ਲੈਂਦੇ ਆ ਵੀ ਯਾਰ ਆਹ ਦੇਸ਼ ਤਾਂ ਇਦਾਂ ਦਾ ਹੀ ਆ, ਆਹ ਦੇਸ਼ ਗੰਦਾ ਬਹੁਤ ਆ, ਆਹ ਦੇਸ਼ ਚੰਗਾ ਬਹੁਤ ਆ। ਜਿਹਨੇ ਜੋ ਲੱਭਣਾ ਉਹਨੇ ਆਪਣੀ ਅੱਖ ਨਾਲ ਉੱਥੋਂ ਉਹ ਕੁਝ ਲੱਭ ਲੈਣਾ।
ਜਿਹਨੇ ਜੋ ਮਾੜਾ ਲੱਭਣਾ ਉਹਨੇ ਉਸ ਤਰੀਕੇ ਨਾਲ ਵੀ ਲੱਭ ਲੈਣਾ। ਸੋ ਅਸੀਂ ਤਾਂ ਫਿਲਪਾਈਨ ਵਰਗੇ ਦੇਸ਼ ਦੇ ਵਿੱਚ ਇੱਥੇ ਰਹਿ ਕੇ Manila ਦੇ ਵਿੱਚ ਦੇਖ ਲਿਆ ਹੈ ਕਿ ਭਾਈ ਪੰਜਾਬੀਆਂ ਨੂੰ ਲੱਖਾਂ ਦੀ ਗਿਣਤੀ ਵਿੱਚ ਪੰਜਾਬੀਆਂ ਨੂੰ ਇਸ ਦੇਸ਼ ਨੇ ਸੰਭਾਲਿਆ, ਇਹ ਵੀ ਤਾਂ ਇੱਕ ਪ੍ਰਾਪਤੀ ਆ। ਇੱਕ ਜੇ ਪੰਜਾਬੀ ਆਇਆ ਉਹਦੇ ਪਿੱਛੇ ਹੋਰ ਕਈ ਹੋਣਗੇ, ਕਈ ਆਉਣ ਨੂੰ ਤਿਆਰ ਹੋਣਗੇ। ਹਾਲਾਂਕਿ ਅਸੀਂ ਇਹ ਵੀ ਨਹੀਂ ਗੱਲ ਕਹਿੰਦੇ ਪੰਜਾਬ ਛੱਡ ਛੱਡ ਕੇ ਆਓ, ਤੁਹਾਡੀ ਨਿੱਜੀ ਮਰਜ਼ੀ ਹੈ, ਨਾ ਤੁਸੀਂ ਮੇਰੇ ਕਹਿਣ ਦੇ ਉੱਤੇ ਪੰਜਾਬ ਛੱਡਣਾ, ਨਾ ਮੇਰੇ ਕਹਿਣ ਦੇ ਉੱਤੇ ਜਾ ਕੇ ਵਾਪ ਫੇਰ ਵਾਪਸ ਵਾਪਸ ਜਾਣਾ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਭਾਈ ਗੋਲੀ ਦਾ ਜਿਹੜਾ ਕਨਸੈਪਟ ਆ ਉਹ ਇਵੇਂ ਨਹੀਂ ਜਿਵੇਂ ਕਿ ਸਾਡੇ ਕੋਲੇ ਖਬਰਾਂ ਦੇ ਵਿੱਚ ਆ। ਪੰਜਾਬੀ ਆ ਜਿਹੜੇ ਉਹ ਹਰ ਰੋਜ਼ ਸਫ਼ਰ ਕਰਦੇ ਆ, ਹਰ ਰੋਜ਼ ਸੜਕ ਹਾਦਸੇ ਵਾਪਰਦੇ ਆ, ਮੌਤਾਂ ਵੀ ਹੁੰਦੀਆਂ, ਪਰ ਆਪਾਂ ਫੇਰ ਵੀ ਬੱਸ ਦੇ ਵਿੱਚ ਸਫ਼ਰ ਕਰਦੇ ਆ। ਕਾਰ ਦਾ ਹਰ ਰੋਜ਼ ਹਾਦਸਾ ਹੁੰਦਾ ਕਿਤੇ ਨਾ ਕਿਤੇ, ਪਰ ਆਪਾਂ ਕਾਰਾਂ ਚਲਾਉਣੀਆਂ ਨਹੀਂ ਛੱਡਦੇ। ਹਰ ਰੋਜ਼ ਕੁਝ ਨਾ ਕੁਝ ਵਾਪਰਦਾ, ਆਪਾਂ ਫੇਰ ਵੀ ਉਹ ਕੁਝ ਕਰਦੇ ਆ। ਕਹਿਣ ਦਾ ਭਾਵ ਇਹ ਜੀ ਕਿ ਇੱਕ ਰਾਏ ਬਣ ਜਾਂਦੀ ਆ। ਉਸੇ ਤਰੀਕੇ ਦੇ ਨਾਲ ਇੱਕੜ ਦੁੱਕੜ ਘਟਨਾਵਾਂ, ਹੁਣ ਜਿੰਨੇ ਸਾਨੂੰ ਇੱਥੇ ਪੰਜਾਬੀ ਮਿਲੇ ਉਹ ਕਹਿੰਦੇ ਵੀ ਯਾਰ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਤੀਹ ਸਾਲਾਂ ਦੇ ਵਿੱਚ ਚਾਰ ਵਾਰੀ ਘਟਨਾ ਵਾਪਰੀ ਆ। ਇੱਕ ਵਾਰੀ ਮੇਰਾ ਪੰਜਾਹ ਹਜ਼ਾਰ ਰੁਪਇਆ ਖੋਹ ਕੇ ਲੈ ਗਏ, ਪੰਜਾਹ ਹਜ਼ਾਰ ਪੀਸੋ, ਇੱਕ ਵਾਰੀ ਮੇਰਾ ਮੋਟਰਸਾਈਕਲ ਲੈ ਗਏ, ਇੱਕ ਵਾਰੀ ਮੇਰੀ ਆਹ ਚੀਜ਼ ਲੈ ਗਏ। ਪਰ ਜੇ ਮੈਂ ਉੱਥੇ ਫਸ ਜਾਂਦਾ, ਮੈਂ ਭਿੜ ਜਾਂਦਾ, ਉਹ ਮੇਰੇ ਕੋਈ ਸਰੀਰ ਦਾ ਨੁਕਸਾਨ ਕਰ ਸਕਦੇ ਸੀ, ਸ਼ਾਇਦ ਮੇਰੀ ਜਾਨ ਵੀ ਲੈ ਜਾਂਦੇ। ਫਿਰ ਖਬਰ ਇਹ ਆਉਣੀ ਸੀ ਕਿ ਭਾਈ ਉੱਥੇ ਬੰਦੇ ਕਤਲ ਬਹੁਤ ਕੀਤੇ ਜਾਂਦੇ ਆ। ਇੱਦਾਂ ਨਹੀਂ, ਕੁਝ ਕੁ ਥਾਵਾਂ ਤੇ ਵਧੀਕੀ ਹੋਈ ਹੋਣੀ ਆ ਜਾਂ ਹੋ ਜਾਂਦੀ ਆ, ਪਰ ਬਹੁਤੀਆਂ ਥਾਵਾਂ ਤੇ ਨਹੀਂ। ਇਹ ਵਧੀਕੀ ਸਾਡੇ ਵਾਲੇ ਪਾਸੇ ਨਾਲੋਂ ਘੱਟ ਆ, ਇੱਕ ਗੱਲ ਬੜੀ ਕਲੀਅਰ ਆ। ਹੁਣ ਪੰਜਾਬ ਦੇ ਵਿੱਚ ਉਹਦੇ ਕੋਲੋਂ ਫਿਰੌਤੀ ਮੰਗ ਲਈ, ਉਹਦੇ ਕੋਲੋਂ ਫਿਰੌਤੀ ਮੰਗ ਲਈ, ਜੇ ਨਹੀਂ ਪੈਸੇ ਦਿੱਤੇ ਗੋਲੀ ਚਲਾਤੀ, ਇਉਂ ਇੱਥੇ ਘੱਟ ਆ। ਤੁਸੀਂ ਪੰਜਾਬ ਦੇ ਵਿੱਚ ਜਿਹੜੇ ਹੁਣ ਫਾਈਨਾਂਸ ਦਾ ਕੰਮ ਕਰਦੇ, ਖਬਰਾਂ ਆਉਂਦੀਆਂ ਨਾ ਵੀ ਕਲੈਕਸ਼ਨ ਕਰਕੇ ਆ ਰਿਹਾ ਸੀ, ਕਿਸ਼ਤਾਂ ਲੈ ਕੇ ਆ ਰਿਹਾ ਸੀ, ਰਾਹ ਦੇ ਵਿੱਚ ਲੁਟੇਰਿਆਂ ਨੇ ਲੁੱਟ ਲਿਆ। ਇੱਥੇ ਨਹੀਂ ਵਾਪਰਦਾ ਜਾਂ ਬਹੁਤ ਘੱਟ ਵਾਪਰਦਾ, ਇੱਕੜ ਦੁੱਕੜ ਘਟਨਾਵਾਂ ਇੱਥੇ ਆ। ਮੋਟਰਸਾਈਕਲ ਦੇ ਉੱਤੇ ਬਹੁਤੇ ਲੋਕ ਕਲੈਕਸ਼ਨ ਕਰਦੇ ਆ। ਇਹਨਾਂ ਦੇ ਕੋਲੇ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਮੋਟਰਸਾਈਕਲ ਪੱਕਾ, ਇੱਕ ਜਿਹੜਾ ਤੇਤੀ ਦਸ ਛੋਟਾ ਫੋਨ ਹੁੰਦਾ ਉਹ ਪੱਕਾ। ਉਹ ਕਿਉਂ ਪੱਕਾ? ਕਿਉਂਕਿ ਇੱਕ ਤਾਂ ਚਲੋ ਉਹਦੀ ਬੈਟਰੀ ਨਹੀਂ ਖਤਮ ਹੁੰਦੀ ਛੇਤੀ, ਦੂਜਾ ਕਾਰਨ ਇਹ ਵੀ ਜੇਕਰ ਰਾਹ ਦੇ ਵਿੱਚ ਕੋਈ ਲੁੱਟ ਖੋਹ ਵਾਲਾ ਆਊਗਾ ਵੀ ਲੈ ਜਾ, ਆ ਲੈ ਜਾ। ਮਹਿੰਗਾ ਫੋਨ ਹੋਇਆ ਵੱਧ ਨੁਕਸਾਨ ਹੋਊਗਾ, ਛੋਟਾ ਫੋਨ ਹੋਇਆ ਘੱਟ ਨੁਕਸਾਨ ਹੋਊਗਾ। ਮੋਟਰਸਾਈਕਲ ਜਾਣਾ ਲੈ ਜਾ। ਪਰ ਜੇ ਆਪਾਂ ਫਸਾਂਗੇ ਵੀ ਭਾਈ ਮੇਰਾ ਦੋ ਹਜ਼ਾਰ ਦਾ ਤਿੰਨ ਹਜ਼ਾਰ ਦਾ ਫੋਨ ਆ, ਤੇ ਭਾਈ ਉਹ ਤਾਂ ਹੋਰ ਤਿਆਰੀ ਦੇ ਵਿੱਚ ਆਏ, ਆਪਾਂ ਤਾਂ ਸਿਰਫ ਕਲੈਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਸੀ। ਪਰ ਤੁਸੀਂ ਪੰਜਾਬ ਦੇ ਵਿੱਚ ਪੰਜ ਲੱਖ ਰੁਪਈਆ ਝੋਲੇ ਦੇ ਵਿੱਚ ਪਾ ਕੇ ਤੇ ਮੋਟਰਸਾਈਕਲ ਦੇ ਹੈਂਡਲ ਦੇ ਨਾਲ ਬੰਨ੍ਹ ਕੇ ਤੁਸੀਂ ਜਾ ਕੇ ਦੇਖੋ ਕਿਤੇ, ਫੇਰ ਦੇਖਦੇ ਆ ਬੈਂਕ ਦੇ ਵਿੱਚੋਂ ਬਾਹਰ ਨਿਕਲਦੇ ਲੁੱਟ ਕੇ ਲੈ ਜਾਂਦੇ ਆ। ਮਾੜਾ ਜਿਹਾ ਸੜਕ ਪਾਰ ਕੀਤੀ, ਪਤਾ ਹੋਵੇ ਵੀ ਭਾਈ ਇਹਦੇ ਕੋਲੇ ਪੈਸੇ ਹੈਗੇ, ਤੁਹਾਨੂੰ ਲੁੱਟ ਕੇ ਲੈ ਜਾਂਦੇ, ਮਾਰ ਕੇ ਚਲੇ ਜਾਂਦੇ ਆ। ਸੋ ਇਹ ਗੱਲਾਂ, ਸੋ Manila ਦੇ ਬਾਰੇ, ਫਿਲਪਾਈਨ ਦੇ ਬਾਰੇ ਜਿਹੜੀਆਂ ਰਾਇਆਂ ਬਣੀਆਂ ਉਹ ਉਵੇਂ ਨਹੀਂ ਆ। ਮੇਰੀ ਬੇਨਤੀ ਇਹ ਆ ਕਿ ਸਾਰੀ ਸਮੁੱਚੀ ਘਟਨਾਕ੍ਰਮ ਦੀ ਜਿਹੜੀ ਆ ਉਹ ਜਾਣ ਪਛਾਣ ਹੋਣੀ ਚਾਹੀਦੀ ਆ ਵੀ ਭਾਈ ਕੁੱਲ ਕਿੰਨੇ ਪੰਜਾਬੀ ਆ, ਸਾਲ ਦੇ ਵਿੱਚ ਕਿੰਨੀਆਂ ਘਟਨਾਵਾਂ ਵਾਪਰਦੀਆਂ। ਘਟਨਾ ਕਿਤੇ ਇੱਕ ਵੀ ਨਾ ਵਾਪਰੇ, ਪਰ ਗੱਲ ਇਹ ਵੀ ਜੇਕਰ ਇੱਕ ਸਾਲ ਦੇ ਵਿੱਚ ਪੰਜ ਚਾਰ ਘਟਨਾਵਾਂ ਵਾਪਰਦੀਆਂ, ਇਹਦਾ ਮਤਲਬ ਇਹ ਨਹੀਂ ਕਿ ਇੱਥੇ ਸਿਰਫ ਗੋਲੀਆਂ ਹੀ ਚੱਲਦੀਆਂ, ਇੱਥੇ ਸਿਰਫ ਬੰਦੇ ਹੀ ਮਾਰੀ ਜਾਂਦੇ ਆ, ਇੱਥੇ ਨੁਕਸਾਨ ਹੀ ਕਰੀ ਜਾਂਦੇ ਆ, ਇੱਥੇ ਲੁੱਟਾਂ ਖੋਹਾਂ ਹੀ ਹੋਈ ਜਾਂਦੀਆਂ। ਜੇ ਪੰਜਾਬੀ ਇੱਥੇ ਵਸੇ ਹੋਏ ਹਨ, ਜੇ ਪੰਜਾਬੀ ਇੱਥੋਂ ਛੱਡ ਕੇ ਉੱਥੇ ਨਹੀਂ ਜਾ ਰਹੇ, ਤਾਂ ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਇੱਥੇ ਓਨਾ ਨੁਕਸਾਨ ਨਹੀਂ ਜਾਪਦਾ।
ਗੱਲ ਇਹ ਆ ਵੀ ਜੇ ਇੱਥੇ ਆਹੀ ਕੁਝ ਹੋਈ ਜਾਂਦਾ, ਫਿਰ ਸਾਰੇ ਪੰਜਾਬੀ ਛੱਡ ਕੇ ਉੱਥੇ ਚਲੇ ਜਾਣ ਵੀ ਯਾਰ ਇੱਥੇ ਤਾਂ ਜਾਣ ਨੂੰ ਖਤਰਾ ਬਹੁਤ ਆ, ਪਰ ਨਹੀਂ ਜਾ ਰਹੇ। ਪੰਜਾਬੀਆਂ ਦੀ ਪੰਜਾਬੀਆਂ ਨਾਲ ਅੜੀ ਫਸੀ ਦੇ ਕਰਕੇ ਦੁਸ਼ਮਣੀ ਟਾਈਪ ਵੀ ਆ, ਉਹ ਗਾਹਕਾਂ ਦੇ ਕਰਕੇ ਵੀ, ਹੋਰ ਵੱਖ-ਵੱਖ ਕਾਰਨਾਂ ਕਰਕੇ ਵੀ ਆ। ਉੱਥੇ ਵੀ ਆਪਣੇ ਵਾਲੇ ਪੰਜਾਬ ਦੇ ਵਿੱਚ ਵੀ ਇਵੇਂ ਹੀ ਆ। ਇੱਥੇ ਭਾਈ ਕਈ ਥਾਵਾਂ ਦੇ ਉੱਤੇ ਔਰਤ ਦੀ ਗੱਲਬਾਤ ਵੀ ਚੱਲ ਪੈਂਦੀ ਆ ਵੀ ਉਹਦੀ ਔਰਤ ਦੇ ਨਾਲ ਇਉਂ ਆ, ਕਈ ਗੱਲਾਂ ਐਸੀਆਂ ਨਿੱਜੀ ਜ਼ਿੰਦਗੀ ਦੀਆਂ, ਉਹਦੇ ਉੱਤੇ ਆਪਾਂ ਕੋਈ ਟਿੱਪਣੀ ਨਹੀਂ ਕਰਦੇਗੇ। ਕਈ ਥਾਵਾਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਆ। ਕਈ ਥਾਵਾਂ ਦੇ ਉੱਤੇ ਭਾਈ ਆਹ ਧੜਾ ਜਿਹੜਾ ਇਸ ਧੜੇ ਦੇ ਉੱਤੇ ਆਹ ਕੁਝ ਕਰ ਗਿਆ ਜਾਂ ਕਰਵਾ ਗਿਆ, ਆਹ ਵੀ ਕਾਰਨ ਆ। ਪਰ ਕੁੱਲ ਮਿਲਾ ਕੇ ਫਿਲਪਾਈਨ ਆ ਜਿਹੜਾ ਉਹ ਵਿਆਜ ਦੇ ਸਿਰ ਦੇ ਉੱਤੇ ਪੰਜਾਬੀਆਂ ਨੂੰ ਕਾਮਯਾਬ ਕਰ ਰਿਹਾ। ਵਿਆਜੂ ਪੈਸੇ ਦੇ ਦੇ ਕੇ ਪੰਜਾਬੀ ਇੱਥੇ ਕਾਮਯਾਬ ਹੋਏ ਆ। ਇੱਥੇ ਪੰਜਾਬੀ ਦੁਕਾਨਦਾਰਾਂ ਵਰਗੇ ਆ। ਆਪਾਂ ਜਿਵੇਂ ਕਹਿੰਦੇ ਨੇ ਵੀ ਭਾਈ ਦੁਕਾਨਦਾਰ ਬਾਣੀਏ ਆ, ਉਵੇਂ ਹੀ ਪੰਜਾਬੀ ਆ ਜਿਹੜੇ ਉਹ ਇੱਥੇ ਇਹ ਕੰਮ ਕਰਦੇ ਆ। ਇੱਕ ਦਰੀਆਂ ਚਾਦਰਾਂ ਦਾ ਕੰਮ ਵੀ ਚੱਲਦਾ ਵੀ ਜਿਵੇਂ ਪੈਸੇ ਵੀ ਦਿੰਦੇ ਆ ਤੇ ਨਾਲ ਜਿਹੜੇ ਪੰਜਾਬੀ ਆ ਕਈ, ਸਾਰੇ ਤਾਂ ਨਹੀਂ, ਵੀ ਭਾਈ ਉਹ ਚਾਦਰਾਂ ਦਿੰਦੇ ਆ ਜਾਂ ਹੋਰ ਘਰੇਲੂ ਵਰਤੋਂ ਵਾਲਾ ਸਮਾਨ ਆ ਜਿਹੜਾ ਉਹ ਕਿਸ਼ਤਾਂ ਤੇ ਦੇ ਦਿੰਦੇ ਆ। ਹੁਣ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੈਨੂੰ ਫਰਿੱਜ ਦੀ ਲੋੜ ਆ ਤੇ ਕੋਈ ਬੰਦਾ ਇੱਥੇ ਫਾਈਨਾਂਸਰ ਆ ਪੰਜਾਬੀ, ਤੇ ਮੈਂ ਉਹਨੂੰ ਕਿਹਾ ਜੀ ਕਿ ਮੈਨੂੰ ਫਰਿੱਜ ਚਾਹੀਦੀ ਆ ਜਿਹੜੀ ਕਿ ਇੰਨੇ ਲੀਟਰ ਵਾਲੀ ਹੋਵੇ, ਇਸ ਤਰੀਕੇ ਦੀ ਹੋਵੇ, ਜਾਂ ਮੈਨੂੰ ਟੀਵੀ ਚਾਹੀਦਾ। ਉਹਨੂੰ ਜੇ ਮੰਨ ਲਓ ਅੱਠ ਹਜ਼ਾਰ ਦੇ ਵਿੱਚ ਆਇਆ, ਉਹਨੇ ਮੇਰੇ ਕੋਲੋਂ ਅੱਸੀ ਦਿਨਾਂ ਦੇ ਵਿੱਚ ਜਾਂ ਸੱਠ ਦਿਨਾਂ ਦੇ ਵਿੱਚ ਪੈਸੇ ਲੈਣੇ ਆ। ਉਹ ਅੱਠ ਹਜ਼ਾਰ ਦਾ ਉਹਦੇ ਵੱਲੋਂ ਮੇਰੇ ਕੋਲੋਂ ਚੌਦਾਂ ਹਜ਼ਾਰ ਰੁਪਇਆ ਲਿਆ ਜਾਊਗਾ, ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਰੁਪਇਆ ਵਧਾ ਕੇ ਲਿਆ ਜਾਊਗਾ। ਉਹ ਬੰਦੇ ਕੋਲੇ ਮੇਰੇ ਕੋਲੇ ਅੱਠ ਹਜ਼ਾਰ ਇਕੱਠਾ ਨਹੀਂ ਸੀ ਤੇ ਤੁਹਾਡੇ ਕੋਲੇ ਪੰਜ ਛੇ ਹਜ਼ਾਰ ਰੁਪਇਆ ਬਚਤ ਹੋ ਗਈ, ਤੁਹਾਨੂੰ ਵਾਧੂ ਮਿਲ ਗਏ। ਗੱਲ ਇਹ ਆ, ਇਹ ਗਾਹਕੀ ਦੀ ਲੜਾਈ ਵੀ ਹੈਗੀ ਆ, ਕਈ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਹੈਗੀਆਂ, ਪਰ ਕੁੱਲ ਮਿਲਾ ਕੇ ਫਿਲਪਾਈਨ ਦੇ ਵਿੱਚ ਇੰਨਾ ਕੁਝ ਨਹੀਂ ਜਿਹੜਾ ਕੁਝ ਅਸੀਂ ਖਬਰਾਂ ਦੇ ਵਿੱਚ ਪੜ੍ਹਦੇ ਹਾਂ। ਜਿਵੇਂ ਪੰਜਾਬ ਤੇ ਸਮੁੱਚੇ ਦੇਸ਼ ਦੇ ਵਿੱਚ ਕਿਤੇ ਵੀ ਕੁਝ ਵੀ ਵਾਪਰ ਜਾਂਦਾ ਅਗਲੇ ਪਲ ਦੇ ਵਿੱਚ। ਹੁਣ ਮੈਨੂੰ ਨਹੀਂ ਪਤਾ ਵੀ ਮੈਂ ਇਸ ਵੇਲੇ ਇੱਥੇ Manila ਦੇ ਵਿੱਚ ਖੜਾ ਤੇ ਭਾਈ ਪੰਜਾਬ ਦੇ ਵਿੱਚ ਕੀ ਕੁਝ ਹੋ ਗਿਆ ਹੋਊਗਾ, ਅਗਲੇ ਘੰਟੇ ਪਤਾ ਲੱਗੂਗਾ ਵੀ ਸਾਡੇ ਗੁਆਂਢ ਦੇ ਵਿੱਚ ਆਹ ਗੱਲ ਹੋ ਗਈ ਆ, ਸਾਡੇ ਪਿੰਡ ਵੱਲ ਆਹ ਗੱਲ ਹੋ ਗਈ, ਸਾਡੇ ਜ਼ਿਲ੍ਹੇ ਵੱਲ ਆਹ ਗੱਲ ਹੋ ਗਈ ਆ। ਉਵੇਂ ਹੀ ਆ ਵੀ ਇੱਕੜ ਦੁੱਕੜ ਘਟਨਾਵਾਂ ਵਾਪਰਦੀਆਂ, ਪਰ ਕੁੱਲ ਮਿਲਾ ਕੇ ਪੰਜਾਬੀ ਇੱਥੇ ਘੁੱਗ ਵਸਦੇ ਆ। ਪੰਜਾਬੀ ਪਚਾਨਵੇਂ ਫੀਸਦੀ ਦੇ ਕਰੀਬ ਆ ਜਿਹੜੇ ਉਹ ਫਾਈਨਾਂਸ ਦੇ ਕੰਮ ਨਾਲ ਜੁੜੇ ਆ। ਲਿਖਤ ਪੜ੍ਹਤ ਇੱਥੇ ਕੋਈ ਨਹੀਂ ਗੀ, ਜ਼ੁਬਾਨ ਦਾ ਮੁੱਲ ਹੈਗਾ, ਲੋਕ ਮੁੱਕਰਦੇ ਘੱਟ ਆ। ਜੇ ਮੁੱਕਰ ਵੀ ਗਏ ਤਾਂ ਕੋਈ ਵਿਸ਼ੇਸ਼ ਕਾਰਨ ਹੋਊਗਾ, ਬਹੁਤ ਘੱਟ ਹੋਊਗਾ। ਤੇ ਪੰਜਾਬ ਦੇ ਵਿੱਚ ਬੰਦਾ ਜਾਂ ਕੋਈ ਵੀ ਹੋਵੇ, ਮੈਂ ਤਾਂ ਇਹ ਗੱਲ ਕਹਿਣਾ ਹੁੰਨਾ ਵੀ ਜੇ ਰਿਸ਼ਤਾ ਖਰਾਬ ਕਰਨਾ ਉਹਨੂੰ ਪੈਸੇ ਦੇ ਦਿਓ, ਬੰਦਾ ਬੋਲਣਾ ਵੀ ਬੰਦ ਕਰ ਦੂ ਤੇ ਬਦਖੋਈ ਵੀ ਤੁਹਾਡੀ ਕਰੂਗਾ ਰੱਜ ਕੇ। ਸੋ ਭਾਈ ਪੰਜਾਬੀ ਵਸਦੇ ਰਹਿਣ, ਜ਼ਿੰਦਾਬਾਦ ਰਹਿਣ। ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਕਿਉਂਕਿ ਸਾਡੇ ਪੰਜਾਬੀ ਜਿਹੜੇ ਦੇਸ਼ ਦੇ ਵਿੱਚ ਵਸਦੇ ਆ ਉਹਦੇ ਬਾਰੇ ਰਾਏ ਜ਼ਰੂਰ ਬਦਲਣੀ ਚਾਹੀਦੀ ਆ।